ਅੱਜ ਜਲੰਧਰ ਦੇ ਵਿੱਚ ਜਲੰਧਰ ਡਿਸਟ੍ਰਿਕਟ ਕਿਉਂਕਿ ਮੇਰੇ ਕੋਲੇ ਆ ਇਸ ਪਰਪਸ ਦੇ ਲਈ ਸੋ ਅੱਜ ਜਲੰਧਰ ਦੇ ਵਿੱਚ ਇਹ ਰਿਵਿਊ ਮੀਟਿੰਗ ਹੋਈ ਹੈ ਜਿੱਥੇ ਸਾਰੇ ਦੇ ਸਾਰੇ ਪੋਲਿਟਿਕਲ ਔਰ ਆਫਿਸ ਜਿਹੜੇ ਡੋਮੇਨ ਦੇ ਨੇ ਉਹਨਾਂ ਨੇ ਔਰ ਆਫੀਸਰਸ ਨੇ ਪਾਰਟਿਸਿਪੇਟ ਕੀਤਾ ਆ ਕਾਫੀ ਅਚੀਵਮੈਂਟ ਹੈ ਜਿਹੜੀ ਉਹ ਕੀਤੀ ਗਈ ਹੈ ਪਿਛਲੇ 5-6 ਦਿਨਾਂ ਦੇ ਵਿੱਚ ਔਰ ਇੱਕ ਤਹਈਆ ਕੀਤਾ ਸਾਰਿਆਂ ਨੇ ਅੱਜ ਕਿ ਜਲੰਧਰ ਨੂੰ ਨਸ਼ਾ ਮੁਕਤ ਕਰਨਾ ਹੈ ਉਹਦੇ ਲਈ ਜਿਹੜੇ ਡਰੱਗ ਪੈਨਡਲਰਸ ਨੇ ਉਹਨਾਂ ਦੇ ਉੱਪਰ ਬੇਤਹਾਸ਼ਾ ਸਖਤੀ ਹੈ ਜਿਹੜੀ ਉਹ ਕੀਤੀ ਜਾਏਗੀ ਪਹਿਲੇ ਦਿਨ ਹੀ ਮੈਂ ਕਹਿ ਦਿੱਤਾ ਸੀਗਾ ਉਹਨਾਂ ਡਰੱਗ ਪੈਨਡਲਰਸ ਨੂੰ ਨਸ਼ਾ ਤਸਕਰਾਂ ਨੂੰ ਕਿ ਜਾਂ ਤਾਂ ਇਹ ਧੰਦਾ ਛੱਡ ਦੋ ਤੇ ਜਾਂ ਪੰਜਾਬ ਛੱਡ ਦੋ ਤੇ ਉਹਦਾ ਇੰਪੈਕਟ ਦੇਖਨ ਨੂੰ ਵੀ ਮਿਲ ਰਿਹਾ ਹੈ ਜਿਹੜੇ ਹਜੇ ਤਸਕਰ ਸੀਗੇ ਉਹਨਾਂ ਦੇ ਘਰਾਂ ਦੇ ਉੱਪਰ ਅੱਜਕੱਲ੍ਹ ਤਾਲੇ ਵੀ ਤੁਸੀਂ মিডিਆ ਨੇ ਲੱਗੇ ਕਵਰ ਕੀਤੇ ਨੇ ਸੋ ਔਰ ਜਿਹੜੇ ਜਿਹੜੇ ਯੂਜ਼ਰਸ ਨੇ ਜਿਹੜੇ ਡਰੱਗ ਲੈਂਦੇ ਨੇ ਉਹਨਾਂ ਨੂੰ ਅਸੀਂ ਕ੍ਰਿਮੀਨਲ ਦੀ بجائے ਅਸੀਂ ਪੇਸ਼ੈਂਟ ਵਜੋਂ ਟਰੀਟ ਕਰਦੇ ਆ ਜਿਹਦੇ ਵਿੱਚ ਡੀ ਐਡਿਕਸ਼ਨ ਸੈਂਟਰਸ ਦੇ ਵਿੱਚ ਹਸਪੀਟਲਸ ਦੇ ਵਿੱਚ ਰੀਹੈਬਿਲੀਟੇਸ਼ਨ ਸੈਂਟਰਸ ਦੇ ਵਿੱਚ ਔਰ ਓਟ ਸੈਂਟਰਸ ਦੇ ਵਿੱਚ ਉਹਨਾਂ ਨੂੰ ਦਾ ਟਰੀਟਮੈਂਟ ਹੈ ਜਿਹੜਾ ਉਹ ਦਿਲਵਾਇਆ ਜਾ ਰਿਹਾ ਹੈ ਔਰ ਮੈਂ ਮੀਡੀਆ ਕਿਉਂਕਿ ਚੌਥਾ ਪਿੱਲਰ ਆ ਡੈਮੋਕ੍ਰੇਸੀ ਦਾ ਮੈਂ ਮੀਡੀਆ ਦੇ ਜ਼ਰੀਏ ਅੱਜ ਸਬੂਚੇ ਪੰਜਾਬ ਨੂੰ ਔਰ ਖਾਸ ਤੌਰ ਤੇ ਉਚੇਚੇ ਤੌਰ ਤੇ ਜਲੰਧਰ ਵਾਸੀਆਂ ਨੂੰ ਮੈਂ ਬੇਨਤੀ ਕਰੂੰਗਾ ਕਿ ਇਹ ਮੁਹਿੰਮ ਹੈ ਜਿਹੜੀ ਇਹ ਇਕੱਲੇ ਪੰਜਾਬ ਸਰਕਾਰ ਦੀ ਜਾਂ ਆਮ ਆਦਮੀ ਪਾਰਟੀ ਦੀ ਜਾਂ ਪੁਲਿਸ ਜਾਂ ਸਿਵਲ ਅਫਸਰਾਂ ਦੀ ਨਹੀਂ ਹੈਗੀ ਇਹ ਪੰਜਾਬ ਦੇ 3 ਕਰੋੜ ਪੰਜਾਬੀਆਂ ਦੀ ਮੁਹਿੰਮ ਹੈ ਤੁਹਾਨੂੰ ਮੈਂ ਸਾਰਿਆਂ ਨੂੰ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਸਾਰੇ ਰਿਲੀਜੀਅਸ ਸੋਸ਼ਲ ਆਰਗੇਨਾਈਜੇਸ਼ਨ ਨੂੰ ਸਾਰੇ ਐਨ ਜੀਓਜ਼ ਨੂੰ ਨੂੰ ਵੀ ਮੈਂ ਸੱਦਾ ਦਵਾਂਗਾ ਕਿ ਇਸ ਮੁਹਿੰਮ ਦੇ ਵਿੱਚ ਸਾਡੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਚੱਲੋ ਸਭ ਤੋਂ ਵਧੀਆ ਵਧੀਆ ਔਰ ਕਾਮਯਾਬੇ ਮੁਹਿੰਮ ਉਹਦੀ ਹੋਊਗੀ ਜੇ ਹਰ ਘਰ ਤੋਂ ਸ਼ੁਰੂ ਹੋਊਗੀ ਪਹਿਲਾ ਘਰ ਤੋਂ ਸ਼ੁਰੂ ਹੋਵੇ ਫਿਰ ਸਮਾਜ ਦੀ ਜ਼ਿੰਮੇਵਾਰੀ ਬਣਦੀ ਹੈ ਫਿਰ ਇੱਕ ਇਹੋ ਜਿਹਾ ਐਟਮੋਸਫੀਅਰ ਦੇਣ ਦੀ ਜ਼ਿੰਮੇਵਾਰੀ ਜਿਹੜੀ ਉਹ ਸਰਕਾਰ ਦੀ ਬਣਦੀ ਹੈ ਤੇ ਉਹ ਅਸੀਂ ਦੇਣ ਦੇ ਲਈ ਵਚਨਬੱਧ ਆ ਸੋ ਇੱਕ ਬਹੁਤ ਵਧੀਆ ਮਾਹੌਲ ਦੇ ਵਿੱਚ ਚੰਗੇ ਮਾਹੌਲ ਦੇ ਵਿੱਚ ਮੀਟਿੰਗ ਜਿਹੜੀ ਉਹ ਹੋਈ ਹੈ ਜਿਹੜੇ ਲੋਏਸਟ ਲੈਵਲ ਦੇ ਸਿਵਲ ਔਰ ਪੁਲਿਸ ਦੇ ਆਫੀਸਰ ਸੀਗੇ ਉਹਨਾਂ ਕੋਲੋਂ ਵੀ ਬੜੇ ਚੰਗੇ ਸੁਜੈਸ਼ਨਸ ਨੇ ਜਿਹੜੇ ਉਹ ਨਿਕਲ ਕੇ ਆਏ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਕੋਹੜ ਨੂੰ ਇਸ ਕੈਂਸਰ ਨੂੰ ਇਸ ਬਿਮਾਰੀ ਨੂੰ ਤੁਸੀਂ ਜੜੋਂ ਤੋਂ ਜੜੋਂ ਖਤਮ ਹੁੰਦਾ ਦੇਖੋਗੇ ਜਲੰਧਰ ਦੇ ਵਿੱਚ ਔਰ ਜਿੰਨਾ ਉਹ ਲੋਕ ਜਿਨ੍ਹਾਂ ਨੇ ਪਿਛਲੀਆਂ ਸਰਕਾਰਾਂ ਦੀ ਪੁਸ਼ਤਪਨਾਹੀ ਦੇ ਤਹਿਤ ਇਲੀਗਲ ਕਬਜ਼ੇ ਕੀਤੇ ਸਰਕਾਰੀ ਜ਼ਮੀਨਾਂ ਦੇ ਉੱਪਰ ਸ਼ਾਮਲਾਟ ਤੇ ਪੰਚਾਇਤੀ ਜ਼ਮੀਨਾਂ ਦੇ ਉੱਪਰ ਤੇ ਇਸ ਨਸ਼ੇ ਦੇ ਕਾਰੋਬਾਰ ਦੇ ਨਾਲ ਉਹਨਾਂ ਨੇ ਆਪਣੇ ਮਹਿਲ ਸਾਰ ਲਏ ਮੈਂ ਉਹਨਾਂ ਨੂੰ ਕਹਿ ਦੂੰਗਾ ਕਿ ਇਹ ਉਹ ਸਮਾਂ ਗਿਆ ਹੁਣ ਉਹ ਅਹੇਜੇ ਲੋਕਾਂ ਦੇ ਘਰਾਂ ਦੇ ਵਿੱਚ ਜ਼ਹਿਰ ਪਹੁੰਚਾ ਕੇ ਲੋਕਾਂ ਦੀਆਂ ਧੀਆ ਪੁੱਤਾਂ ਦੀਆਂ ਨਾੜਾਂ ਦੇ ਵਿੱਚ ਜ਼ਹਿਰ ਪਹੁੰਚਾ ਕੇ ਤੁਹਾਡੇ ਮਹਿਲ ਜਿਹੜੇ ਉਹ ਹੁਣ ਉਸਰ ਨਹੀਂ ਹੈਗੇ ਉਹ ਟਹਿਣਗੇ ਸੋ ਇਸ ਕਰਕੇ ਇਸ ਕਰਕੇ ਉਹਨਾਂ ਨੂੰ ਬੜੀ ਸਖਤ ਚੇਤਾਵਨੀ ਹੈ ਕਿ ਯਾ ਇਹ ਕੰਮ ਛੱਡ ਦਿਓ ਤੇ ਨਹੀਂ ਕੰਮ ਕਿਵੇਂ ਛਡਾਉਣਾ ਹੈ ਯਾ ਪੰਜਾਬ ਕਿਵੇਂ ਛਡਾਉਣਾ ਇਹ ਸਾਨੂੰ ਪਤਾ ਹੈ ਸੋ ਅੱਜ ਬੜੀ ਵਧੀਆ ਐਟਮੋਸਫੇਅਰ ਦੇ ਵਿੱਚ ਮੀਟਿੰਗ ਹੋਈ ਔਰ ਮੈਂ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ ਕਿ ਸਾਰੇ ਦੇ ਸਾਰੇ ਅਫਸਰ ਸਹਿਬਾਨ ਪੂਰੀ ਇਮਾਨਦਾਰੀ ਦੇ ਨਾਲ ਪੂਰੀ ਤਨਦੇਹੀ ਦੇ ਨਾਲ ਇਸ ਜ਼ਿੰਮੇਵਾਰੀ ਦਾ ਨਿਰਵਾਹਣ ਕਰਨਗੇ ਔਰ ਜੇ ਕੋਈ ਕਿਸੇ ਲੈਵਲ ਦਾ ਵੀ ਇਸ ਸਿਸਟਮ ਦੇ ਵਿੱਚ ਕੋਈ ਕਾਲੀ ਭੇਡ ਨਜ਼ਰ ਆਉਂਦਾ ਹੈ ਤੇ ਉਹਦੇ ਉੱਪਰ ਵੀ ਸਖਤ ਤੋਂ ਸਖਤ ਕਾਰਵਾਈ ਹੈ ਜਿਹੜੀ ਉਹ ਹੋਊਗੀ